ਬਹੁਤ ਬਹੁਤ ਧੰਨਵਾਦ ਜੀ ਸੁਖਜੀਤ ਜੀ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਜੀ। Like done. ਸਤਿ ਸ਼੍ਰੀ ਅਕਾਲ ਮਨਸੀਰਤ ਭੈਣੇ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਹੋਰ ਜੀ ਭੈਣ ਜੀ, ਪਰਿਵਾਰ ਠੀਕ ਆ ਸਾਰੇ?
ਬਹੁਤ ਬਹੁਤ ਧੰਨਵਾਦ ਮਨਸੀਰਤ ਭੈਣ। ਸੁਖਜੀਤ ਝਿੰਜਰ ਡੱਬਵਾਲੀ ਤੋਂ ਬਹੁਤ ਬਹੁਤ ਧੰਨਵਾਦ। ਸਾਰੇ ਭੈਣ ਭਰਾਵਾਂ ਦਾ ਲਾਈਵ 'ਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ। ਵਧੀਆ ਹੀ ਚਾਹੀਦਾ ਭਾਈ, ਵਧੀਆ। ਚਲੋ ਠੀਕ ਚਾਹੀਦੇ ਨੇ ਭੈਣੇ। ਵੀਰੇ, ਸਕੂਲ ਜਾਣਾ ਬੱਚਿਆਂ ਨੇ, ਤਿਆਰ ਕਰਾਂਗੇ। ਕੋਈ ਨਹੀਂ ਭੈਣੇ, ਕੋਈ ਨਹੀਂ, ਤਿਆਰ ਕਰ ਲਓ ਬੱਚੇ। ਕੋਈ ਨਹੀਂ, ਪਹਿਲਾਂ ਕੰਮ ਕਰ ਲਓ, ਬਾਅਦ 'ਚ ਆ ਜਿਓ, ਕੋਈ ਗੱਲ ਨਹੀਂ। ਔਨ ਕਰਕੇ ਛੱਡ ਦਿਓ, ਕੋਈ ਨਹੀਂ ਭੈਣੇ, ਸਵੇਰੇ ਸਵੇਰੇ ਕੰਮ ਦਾ ਟਾਈਮ ਹੁੰਦਾ। ਨਾਨਕ ਜੀਵਾਂ ਤੋਂ ਚੱਲੇ ਅੱਗੇ ਨਾ ਤੱਤੀ ਵਾਓ, ਚਲੋ ਚੰਗੇ ਨਾ ਤੱਤੀ ਵਾਓ। ਹਾਂਜੀ ਹਾਂਜੀ ਹਾਂਜੀ। ਗੁਰੂ ਨਾਨਕ ਦੇਵ ਜੀ ਸਾਰਿਆਂ 'ਤੇ ਕਿਰਪਾ ਕਰਨ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਤੇ ਸੋਹਣੀ ਸਵੇਰ ਲੈ ਕੇ ਆਵੇ। ਸਾਰੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਜੀ ਡੱਬਵਾਲੀ ਤੋਂ ਸੁਖਜੀਤ ਝਿੰਜਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਸਾਰੇ ਭੈਣ ਭਰਾਵਾਂ ਦਾ ਲਾਈਵ 'ਚ ਆਉਣ ਲਈ। ਨਿੱਘਾ ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਵਾਹਿਗੁਰੂ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਬਸ ਦੋ ਮਿੰਟ ਲਈ ਮਿਊਟ ਕਰਦਾ ਜੀ ਮੈਂ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਸੁਖਜੀਤ ਜੀ, ਤੁਹਾਡੀ ਲਾਈਵ ਕਿੰਨੇ ਵਜੇ ਹੁੰਦੀ ਹੈ? ਲਿਖਾਇਓ ਮੈਨੂੰ ਟਾਈਮ। ਇੱਕ ਘੰਟਾ ਲਾ ਦਿਓ ਸੁਖਜੀਤ ਜੀ, ਇੱਕ ਘੰਟਾ ਲਗਾ ਦਿਓ, ਮੈਂ ਤੁਹਾਡੀ ਇੱਕ ਘੰਟਾ ਪੂਰਾ ਕਰ ਦਾਂਗਾ। ਕੋਈ ਨਹੀਂ, ਕੋਈ ਨਹੀਂ, ਕੰਮ ਕਰ ਲਓ ਪਹਿਲਾਂ ਭਾਈ, ਕੋਈ ਨਹੀਂ। ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਠੀਕ ਹੈ ਜੀ, ਠੀਕ ਹੈ। ਤੁਸੀਂ ਡੱਬਵਾਲੀ ਤੋਂ ਜਿੱਥੇ ਆਪ ਰਾਤ ਗੱਲ ਕੀਤੀ ਸੀ? ਗਿਆਰਾਂ ਤੋਂ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ, ਗਿਆਰਾਂ ਤੋਂ ਤਿੰਨ, ਸਾਢੇ ਛੇ ਤੋਂ। ਕੋਈ ਗੱਲ ਨਹੀਂ ਅੰਕਲ ਜੀ, ਟਾਈਮ ਦੇ ਕੋਈ ਚੱਕਰ ਨਹੀਂ। ਕੋਈ ਨਹੀਂ, ਕੋਈ ਭਾਈ, ਜਿਹੜਾ ਭੈਣ ਭਾਈ ਆਉਂਦਾ ਉਹਨੂੰ ਟਾਈਮ ਦੇਣਾ ਪੈਂਦਾ।
ਸਾਢੇ ਛੇ ਵਜੇ ਤੋਂ ਕਿੰਨੇ ਵਜੇ ਤੱਕ ਆ ਭਾਈ ਸੁਖਜੀਤ ਜੀ? ਇੱਕ ਤਾਂ ਤੁਹਾਡੀ ਹੋ ਗਈ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ, ਇੱਕ ਸਾਢੇ ਛੇ ਤੋਂ ਕੈ ਵਜੇ ਤੱਕ ਆ? ਸਾਢੇ ਛੇ ਤੋਂ ਨੌ ਤੱਕ, ਠੀਕ ਆ ਜੀ, ਠੀਕ ਆ। ਨੌ ਤੀਹ ਤੋਂ ਉੱਨੀ। ਅੱਜ ਸਹੀ ਗਿਆਰਾਂ ਵਜੇ ਲਾ ਲਿਓ, ਤੁਹਾਨੂੰ ਇੱਕ ਆਈਡੀ ਲਾਊਂਗਾ ਮੈਂ, ਇੱਕ ਘੰਟਾ ਦੇ ਦਿਓ। ਗਿਆਰਾਂ ਵਜੇ ਤੁਹਾਡੀ ਲਾਈਵ 'ਚ ਆਊਂਗਾ ਮੈਂ। ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਨੂੰ ਸ਼ਾਮ ਵਾਲੀ 'ਚ ਆਊਂਗਾ, ਮੇਰੀ ਡਿਊਟੀ ਹੁੰਦੀ ਆ ਭਾਈ। ਦਿੰਦਾ ਦਿੰਦਾ ਭਾਈ, ਦਿੰਦਾ। ਦੇਖਿਓ ਭਾਈ ਮੈਸੇਜ ਕਰਕੇ ਆ ਗਿਆ ਵਿਊ, ਬਲੂ ਆ ਗਿਆ ਭਾਈ, ਦੇਖਿਓ। ਠੀਕ ਆ, ਠੀਕ ਆ ਭਾਈ। ਮੇਰੀ ਲੈਬ ਵਿੱਚ ਪੰਜਾਬੀ 'ਚ ਕਰ ਲਓ ਭਾਈ, ਇੰਗਲਿਸ਼ 'ਚ ਥੋੜ੍ਹਾ ਘੱਟ ਪਤਾ ਲੱਗਦਾ। ਪੰਜਾਬੀ 'ਚ ਮੈਸੇਜ ਕਰ ਦਿਓ ਜਿਹਨੂੰ ਪੰਜਾਬੀ 'ਚ ਆਉਂਦੇ ਨੇ। ਮੇਰੀ ਲੈਬ ਵਿੱਚ you time ਮਿਲੂ ਤੁਸੀਂ ਤੁਹਾਨੂੰ। ਕੋਈ ਨਹੀਂ ਭਾਈ, ਬਹੁਤ ਬਹੁਤ ਧੰਨਵਾਦ। ਮਨਸੀਰਤ ਭੈਣ, ਬਹੁਤ ਬਹੁਤ ਧੰਨਵਾਦ। ਸੁਖਵਿੰਦਰ ਮਾਹੀ ਵਾਲੀ ਅੱਡੀ ਤੋਂ ਭੈਣੇ, ਬਹੁਤ ਬਹੁਤ ਧੰਨਵਾਦ। ਮਨਸੀਰਤ ਭੈਣੇ, ਤੁਸੀਂ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਲਾਉਂਗੇ ਲਾਈਵ?
ਵਾਹਿਗੁਰੂ ਜੀ ਵਾਹਿਗੁਰੂ। ਮਨਸੀਰਤ ਭੈਣ, ਵਾਹਿਗੁਰੂ ਜੀ ਵਾਹਿਗੁਰੂ। ਠੀਕ ਆ, ਠੀਕ ਆ ਭਾਈ, ਇੱਕ ਦਿਨ ਡਿਊਟੀ ਹੁੰਦੀ ਆ, ਉਦੋਂ ਟਾਈਮ ਕੱਢਣਾ ਪਊ। ਅੱਜ ਮੈਂ ਪੰਜ ਵਜੇ ਤੱਕ ਘਰੇ ਆ। ਪੰਜ ਵਜੇ ਮੈਨੂੰ ਫੇਰ ਜਾਣਾ ਪੈਂਦਾ ਕੰਮ ਕਰਨ, ਫਿਰ ਨੌ ਵੱਜ ਜਾਂਦੇ ਨੇ ਮੈਨੂੰ ਰਾਤ ਨੂੰ। ਕੋਈ ਨਹੀਂ, ਜਦ ਵੀ ਸਮਾਂ ਲੱਗ ਗਿਆ ਮੈਂ ਜ਼ਰੂਰ ਆਊਂਗਾ। ਇੱਕ ਇੱਕ ਘੰਟਾ ਲਾਇਓ ਭਾਈ, ਹੋਰ ਟੀਮਾਂ ਵੀ ਨੇ ਆਪਣੇ ਕੋਲ ਬਣੀਆਂ ਵੀ, ਉਹਨਾਂ ਕੋਲ ਵੀ ਜਾਣਾ ਪੈਂਦਾ। ਕੁਲਦੀਪ ਬਲੋਗਸ, ਬਹੁਤ ਬਹੁਤ ਧੰਨਵਾਦ ਭੈਣੇ, ਲਾਈਕ ਡਨ ਕਰਨ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਭੈਣੇ। ਹੋਰ ਭੈਣੇ, ਪਰਿਵਾਰ ਠੀਕ ਆ ਸਾਰਾ? ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ, ਸਭ ਦਾ ਭਲਾ ਕਰੇ। ਵਾਹਿਗੁਰੂ ਵਾਹਿਗੁਰੂ। ਮੈਂ ਵੀ ਭੈਣੇ ਹੁਣੇ ਆਈ ਹਾਂ ਜੀ ਡਿਊਟੀ ਲਾ ਕੇ। ਮੈਂ ਪਹਿਲਾਂ ਲਾਈਵ ਚਲਾਵਾਂ, ਬਾਕੀ ਕੰਮ ਬਾਅਦ 'ਚ। ਆਪਣਾ ਸਹੀ ਟਾਈਮ ਹੁੰਦਾ ਭੈਣੇ, ਚਾਹੇ ਮਿਊਟ ਕਰਕੇ ਰੱਖਦਾ ਮੈਂ, ਸਹੀ ਟਾਈਮ 'ਤੇ ਲਾਈਵ ਆਪਾਂ ਚਲਾਉਂਦੇ ਹਾਂ। ਤੁਸੀਂ ਵੀ ਟਾਈਮ ਦੇ ਪਾਬੰਦ ਰਹਿਓ ਭੈਣੇ। ਸਾਰੇ ਭੈਣ ਭਰਾ ਆਪਣੇ ਸਹੀ ਟਾਈਮ 'ਤੇ ਲਾਈਵ ਦਸ ਮਿੰਟ ਪਹਿਲਾਂ ਚਲਾ ਲਿਆ ਕਰੋ। ਕਈ ਵਾਰ ਆਪਾਂ ਲੇਟ ਹੋ ਜਾਂਦੇ ਹਾਂ, ਫਿਰ ਕਿਸੇ ਨਾ ਕਿਸੇ ਆਈਡੀ 'ਤੇ ਜਾਣਾ ਪੈਂਦਾ, ਨਾ ਛੱਡ ਕੇ ਆਉਣ ਜੋਗੇ ਹਾਂ।
ਆ ਕੇ ਰੋਟੀ ਬਣਾਉਣੀ ਆ, ਆ ਕੇ ਰੋਟੀ ਬਣਾਉਣੀ ਆ, ਬਾਹਰ ਸੁਣ ਰਿਹਾ।
ਜਿਹੜੇ ਜਿਹੜੇ ਭੈਣ ਭਰਾ ਆਉਂਦੇ ਹੁੰਦੇ ਨੇ, ਉਹਨਾਂ ਦੀ ਲਾਈਵ 'ਚ ਜਾਣਾ ਪੈਂਦਾ। ਤੁਸੀਂ ਆਪਣਾ ਟਾਈਮ ਤੋਂ ਦਸ ਮਿੰਟ ਪਹਿਲਾਂ ਲਾਈਵ ਔਨ ਰੱਖਿਓ, ਤਾਂ ਆਪਾਂ ਇੱਕ ਦੂਜੇ ਦੀ ਸਹੀ ਟਾਈਮ 'ਤੇ ਸਪੋਰਟ ਕਰ ਸਕੀਏ। ਹਰ ਇੱਕ ਦਾ ਕੀਮਤੀ ਸਮਾਂ ਜੀ। ਸਾਰੇ ਭੈਣ ਭਰਾ ਗੌਰ ਰੱਖਿਓ ਆਪਣੀ ਲਾਈਵ ਦੀ। ਜੇ ਕੋਈ ਕੰਮ ਹੀ ਕਰਦੇ ਹੁੰਦੇ ਨਾ, ਤਾਂ ਵੀ ਆਪਣੀ ਲਾਈਵ ਦੇ ਵਿੱਚ ਔਨ ਕਰਕੇ ਰੱਖ ਦਿਆ ਕਰੋ। ਪਿੰਡ ਟੇਸਟੀ ਭੈਣ, ਸਤਿ ਸ੍ਰੀ ਅਕਾਲ। ਹੋਰ ਭੈਣੇ, ਪਰਿਵਾਰ ਠੀਕ ਆ? ਸਤਿ ਸ੍ਰੀ ਅਕਾਲ ਭੈਣੇ। ਇੱਕ ਘੰਟਾ ਹੀ ਲਾਈ ਭੈਣੇ। ਪਿੰਡ ਟੇਸਟੀ ਭੈਣੇ, ਇੱਕ ਘੰਟਾ ਲਗਾਈ। ਆਪਣੇ ਕੋਲ ਹੋਰ ਟੀਮਾਂ ਨੇ ਭੈਣੇ, ਉਹਨਾਂ ਕੋਲ ਵੀ ਜਾਣਾ ਹੈ। ਬਹੁਤ ਬਹੁਤ ਧੰਨਵਾਦ ਭੈਣ ਦਾ, ਪਿੰਡ ਟੇਸਟੀ ਭੈਣ। ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਮੇਰੀ ਲਾਈਵ ਜੀ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਲਾਇਆ ਕਰਾਂਗਾ ਮੈਂ, ਸਵੇਰੇ ਅੱਠ ਤੋਂ ਸ਼ਾਮ ਦੇ ਦੋ ਵਜੇ ਤੱਕ। ਪਹਿਲਾਂ ਚਾਰ ਵਜੇ ਤੱਕ ਲਾਉਂਦਾ ਸੀ, ਹੁਣ ਦੋ ਵਜੇ ਦਾ ਟਾਈਮ ਕਰਤਾ ਜੀ। ਉਹ ਤੋਂ ਬਾਅਦ ਤੁਹਾਡੀ ਸਪੋਰਟ ਦੇ ਵਿੱਚ ਹਾਜ਼ਰ ਹਾਂ। ਮੈਸੇਜ ਸ਼ੋਅ ਨਹੀਂ ਹੁੰਦੇ ਅੱਜ ਕੱਲ੍ਹ। ਕਿਹੜੀ I D ਹੈ ਭੈਣੇ ਤੇਰੀ ਦੂਜੀ? ਮੇਰੀ ਦੂਜੀ ਤੋਂ ਮੈਸੇਜ ਸ਼ੋਅ ਨਹੀਂ ਹੁੰਦੇ ਭੈਣੇ, ਉਸ ਤੋਂ ਕਿੰਨੇ ਮੈਸੇਜ ਕੀਤੇ? ਦੂਜੀ I D ਦਾ ਪਿੰਡ ਟੇਸਟੀ ਵਾਲੀ ਤੋਂ ਭੈਣੇ? ਤੁਸੀਂ ਐਂ ਕਰਿਓ ਭੈਣੇ, ਮੇਰੀ ਲੌਂਗ ਵੀਡੀਓ 'ਤੇ ਕਮੈਂਟ ਕਰ ਦਿਓ ਉਹਦੇ ਉੱਪਰੋਂ। ਹੋ ਸਕਦਾ ਮੇਰੇ ਤੋਂ ਗਲਤੀ ਨਾਲ ਕੋਈ ਅੱਖਰ ਦੱਬਿਆ ਗਿਆ ਹੋਵੇ, ਮੈਂ ਦੁਬਾਰਾ ਹੀ ਫਿਰ ਉਹ ਕਰ ਦੂੰਗਾ। ਕੋਈ ਨਹੀਂ ਭੈਣੇ, ਪਿੰਡ ਟੇਸਟੀ ਵਾਲੀ ਭੈਣੇ, ਤੁਸੀਂ ਮੇਰੀ ਲੌਂਗ ਵੀਡੀਓ 'ਤੇ ਕਮੈਂਟ ਕਰਕੇ ਆਇਓ ਉਸ I D ਤੋਂ, ਮੈਂ ਦੇਖ ਲੂੰਗਾ ਕੀ ਚੱਕਰ ਆ। ਦੋ ਵਜੇ ਤੋਂ ਬਾਅਦ ਮੈਂ ਦੇਖਾਂਗਾ ਭੈਣੇ ਫਿਰ, ਹੁਣ ਉਹ ਕੱਟ ਨਹੀਂ ਸਕਦਾ ਲਾਈਵ। ਇੱਕ ਘੰਟਾ ਲਾਈ ਭੈਣੇ। ਬਹੁਤ ਬਹੁਤ ਧੰਨਵਾਦ ਭੈਣੇ। ਕੋਈ ਨਹੀਂ ਭੈਣੇ, ਕੰਮ ਕਰ ਲਓ, ਸਵੇਰ ਦਾ ਟਾਈਮ ਆ, ਮੈਂ ਵੀ ਆਇਆ ਹੀ ਹਾਂ ਡਿਊਟੀ ਤੋਂ। ਕੋਈ ਨਹੀਂ, ਕੰਮ ਕਰ ਲਓ, ਮੈਸੇਜ ਘੱਟ ਹੋ ਗਏ ਤਾਂ ਵੀ ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਇੱਕ ਚੰਗੀ ਟੀਮ ਬਣਾ ਕੇ ਇੱਕ ਦੂਜੇ ਦੀ ਸਪੋਰਟ ਕਰੀਏ। ਸਹੀ ਟਾਈਮ 'ਤੇ ਆਪਾਂ ਇੱਕ ਦੂਜੇ ਦੀ ਸਪੋਰਟ ਕਰੀਏ, ਆਪਾਂ ਘੰਟੇ ਵਧਾ ਕੇ ਅੱਗੇ ਵਧੀਏ। ਜਿਹੜੇ ਫੇ ਫੇਕ ਆਈਡੀਆਂ ਬਣਾ ਬਣਾ ਕੇ ਘੁੰਮਦੇ ਨੇ, ਉਹਨਾਂ ਤੋਂ ਬਚ ਕੇ ਰਹਿਓ। ਉਹ ਆਪਣਾ ਵੀ ਸਮਾਂ ਬਰਬਾਦ ਕਰਦੇ ਨੇ, ਆਪਣਾ ਵੀ ਕਰਦੇ ਨੇ। ਔਨ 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 ਹਾਂਜੀ ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਕੁਲਦੀਪ ਭੈਣ ਬਹੁਤ ਮਿਹਨਤੀ ਆ, ਸਹੀ ਟਾਈਮ 'ਤੇ ਆਉਂਦੀ ਆ। ਬਹੁਤ ਬਹੁਤ ਧੰਨਵਾਦ ਭੈਣੇ। ਵਾਹਿਗੁਰੂ ਜੀ, ਵਾਹਿਗੁਰੂ ਜੀ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ, ਵਾਹਿਗੁਰੂ ਸਭ ਦਾ ਭਲਾ ਕਰੇ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਲਾਇਕ ਡਨ ਕਰ ਦਿਓ ਜੀ, ਜਿਹੜੇ ਭੈਣ ਭਰਾ ਨੇ ਲਾਇਕ ਡਨ ਨਹੀਂ ਕੀਤਾ, ਲਾਇਕ ਡਨ ਕਰ ਦਿਓ। ਰੈੱਡ ਬੱਤੀ ਦਾ ਧਿਆਨ ਰੱਖਿਓ, ਜੇ ਬੰਦ ਹੋ ਜਾਂਦੀ ਹੈ ਫਿਰ ਆਪਾਂ ਨੂੰ ਟਾਈਮ ਨਹੀਂ ਮਿਲਦਾ ਉਹਦਾ। ਕੱਲ੍ਹ ਵਾਲੀ ਪੰਜ ਘੰਟੇ ਦੀ ਲੈਬ 'ਚੋਂ ਮੈਨੂੰ ਕੁਛ ਵੀ ਨਹੀਂ ਮਿਲਿਆ। ਪਤਾ ਨਹੀਂ ਟਾਈਮ ਕੱਟਣ ਲੱਗ ਗਏ ਮੇਰਾ। ਮੈਨੂੰ ਤਾਂ ਐਂ ਸੀ ਦੋ ਮਿੰਟ ਮਿਲੇ ਨੇ, ਉਹ ਵੀ ਨਹੀਂ ਮਿਲੇ ਹੈਗੇ।